ਮੈਨੂੰ ਮੈਡਮ, ਮੈਂ ਜਦੋਂ ਦਿੱਲੀ ਤੋਂ ਆ ਰਿਹਾ ਸੀ, ਮੈਨੂੰ ਮੈਡਮ DSP Nabha madam Mandeep Kaur ji ਦਾ ਫੋਨ ਆਇਆ ਸੀਗਾ ਕਿ ਜੀ ਇੱਦਾਂ ਦਾ ਇੱਕ ਖੰਨੇ ਦਾ ਬੱਚਾ ਜਿਹੜਾ ਉਹ ਕਿਡਨੈਪ ਹੋ ਗਿਆ ਔਰ ਉਹਦੀ ਲੋਕੇਸ਼ਨ ਪਹਿਲਾਂ ਖੰਨਾ ਸੀਗੀ, ਫਿਰ ਨਾਭਾ ਆਈ ਹੈ ਔਰ ਆਪਣੇ ਏਰੀਆ ਦੇ ਵਿੱਚ ਹੈ, ਕਿ ਮੈਂ ਤੁਹਾਨੂੰ ਰਿਕੁਐਸਟ ਕਰਦੀ ਹਾਂ, ਤੁਹਾਡਾ ਸੋਸ਼ਲ ਮੀਡੀਆ ਬਹੁਤ ਸਟਰੋਂਗ ਹੈ, ਬਹੁਤ ਸਾਰੇ ਗਰੁੱਪਸ ਨੇ ਤੁਹਾਡੇ ਕੋਲੇ, ਕਿ ਤੁਸੀਂ ਉਹਦੇ ਵਿੱਚ ਪਾ ਦਿਓ। ਤੇ ਮੈਂ ਰਾਈਟ ਅਵੇ ਉਹ ਟਾਈਪ ਕਰਕੇ ਮੈਂ ਗਰੁੱਪਾਂ ਦੇ ਵਿੱਚ ਪਾਇਆ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਥੋੜ੍ਹੀ ਦੇਰ ਪਹਿਲਾਂ ਹੀ ਮਡੌੜ ਪਿੰਡ ਦੇ ਵਿੱਚ ਉਹ ਬੱਚਾ ਜਿਹੜਾ ਮਿਲ ਗਿਆ ਜੀ ਔਰ ਤਿੰਨ ਦੋਸ਼ੀ ਜਿਹੜੇ ਸੀਗੇ, ਜਿਨ੍ਹਾਂ ਨੇ ਇਹ ਮਤਲਬ ਕਰਤੂਤ ਕੀਤੀ ਹੈ, ਉਹ ਵੀ ਫੜੇ ਗਏ ਨੇ ਜੀ। ਉਹਨਾਂ ਨੂੰ ਪਟਿਆਲਾ ਪੁਲਿਸ ਨੇ ਅਰੈਸਟ ਕਰ ਲਿਆ ਔਰ ਉਹ ਬੱਚਾ ਜਿਹੜਾ ਸਹੀ ਸਲਾਮਤ, ਉਹ ਖੰਨੇ ਦਾ ਬੱਚਾ ਸੀਗਾ ਜੀ, ਤੇ ਉਹ ਬੱਚਾ ਸਹੀ ਸਲਾਮਤ ਮਿਲ ਗਿਆ। ਸੋ ਇੱਦਾਂ ਨਾ ਹੋਵੇ, ਕਿਉਂਕਿ ਕੋਈ ਵੀ ਬੱਚਾ ਜਿਹੜਾ ਜੀ, ਪਰਿਵਾਰ ਦੀ ਜਿੰਦ ਜਾਨ ਹੁੰਦੀ ਹੈ, ਪਰਿਵਾਰ ਦੀ ਬਹੁਤ ਵੱਡੀ ਜਿਹੜੀ ਹੈ ਮਾਂ-ਬਾਪ ਦੀ ਇੱਕ ਕਮਾਈ ਹੁੰਦੀ ਹੈ ਕਿ ਬੱਚਾ ਪਰਮਾਤਮਾ ਉਹਨਾਂ ਦੀ ਗੋਦ 'ਚ ਪਾਉਂਦਾ। ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖੋ, ਜਦੋਂ ਜਾਂਦੇ ਨੇ ਸਕੂਲਾਂ 'ਚੋਂ, ਕਾਲਜਾਂ 'ਚੋਂ, ਸਾਰੇ ਕਿਤੇ ਉਹਨਾਂ ਦਾ ਖਿਆਲ ਰੱਖੋ ਔਰ ਉਹਨਾਂ ਦੀ ਮੋਨੀਟਰਿੰਗ ਪ੍ਰੋਪਰ ਕਰੋ। ਮੈਂ ਸਭ ਨੂੰ ਬੇਨਤੀ ਕਰਦਾ ਔਰ ਅਗਰ ਇਸ ਤਰ੍ਹਾਂ ਦੇ ਕੋਈ ਗਲਤ ਅਨਸਰ ਜਿਹੜੇ ਆ, ਕੋਈ ਇੱਦਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਤੇ ਵੀ ਨਜ਼ਰ ਰੱਖੋ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੁਲਿਸ ਨੇ ਤਾਂ ਜੋ ਕਰਨਾ ਕਰਨਾ ਹੀ ਹੈ, ਤੁਸੀਂ ਵੀ ਆਪਣੀ ਜ਼ਿੰਮੇਵਾਰੀ ਸਮਝੋ ਕਿ ਤੁਸੀਂ ਸਿਰਫ ਤੇ ਸਿਰਫ ਉਹਦੀ ਇਤਲਾਹ ਦੇਣੀ ਹੈ, ਤੁਸੀਂ ਗੱਡੀ ਮੋਨੀਟਰ ਕਰਨੀ ਹੈ, ਮੋਟਰਸਾਈਕਲ ਕੋਈ ਚੋਰੀ ਹੋ ਰਿਹਾ ਜਾਂ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ। ਵੈਸੇ ਤਾਂ ਅਸੀਂ ਬਹੁਤ ਸਖਤੀ ਕਰ ਰਹੇ ਹਾਂ ਜੀ, ਕਿਉਂਕਿ ਜਿਹੜੀ ਨਫਰੀ ਹੈ ਪੰਜਾਬ ਪੁਲਿਸ ਦੇ ਵਿੱਚ ਬਹੁਤ ਘੱਟ ਸੀ, ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਨੇ ਭਰਤੀ ਨਹੀਂ ਕੀਤੀ। ਅਸੀਂ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਭਰਤੀ ਕਰ ਰਹੇ ਹਾਂ ਪੁਲਿਸ ਡਿਪਾਰਟਮੈਂਟ ਦੇ ਵਿੱਚ ਤੇ ਹੁਣ ਨਵੇਂ ਬੱਚੇ ਬੱਚੀਆਂ ਭਰਤੀ ਹੋ ਰਹੇ ਆ, ਤਾਂ ਹੌਲੀ ਹੌਲੀ ਜਿਹੜਾ ਮਾਹੌਲ ਹੈ ਸੁਖਾਵਾਂ ਹੋ ਰਿਹਾ ਔਰ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਨੇ ਉਹ ਹੁਣ ਘਟਣੀਆਂ ਸ਼ੁਰੂ ਹੋ ਰਹੀਆਂ ਨੇ। ਨਸ਼ੇ ਦੇ ਉੱਪਰ ਵੀ ਬਹੁਤ ਵੱਡੇ ਪੱਧਰ ਤੇ ਅਸੀਂ ਕੰਮ ਕਰ ਰਹੇ ਹਾਂ। ਸੋ ਕਿਉਂਕਿ ਸਮਾਜ ਦੀ ਇਨਵੋਲਵਮੈਂਟ ਬਹੁਤ ਜ਼ਰੂਰੀ ਹੈ, ਮੈਂ ਸਭ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਬੱਚਿਆਂ ਦਾ ਖਿਆਲ ਰੱਖੋ ਔਰ ਕੋਈ ਇਸ ਤਰ੍ਹਾਂ ਦੀ ਘਟਨਾ ਹੁੰਦੀ ਹੈ ਤੁਰੰਤ ਪੁਲਿਸ ਨੂੰ ਜਾਂ ਮੇਰਾ ਨੰਬਰ ਸੋਸ਼ਲ ਮੀਡੀਆ ਤੇ ਹੈ, ਤੁਸੀਂ ਸਾਨੂੰ ਇਨਫੋਰਮ ਕਰੋ, ਅਸੀਂ ਰਾਈਟ ਅਵੇ ਕਾਰਵਾਈ ਕਰਾਂਗੇ ਜੀ।